ਘਣੀਆਂ ਪੱਤੀ ਦੇ ਵਿੱਚ ਉਸੇ ਗਲੀ ਤੇ ਹੀ ਦੁਬਾਰਾ ਫੇਰ ਗੁਟਕਾ ਸਾਹਿਬ ਦੀ ਕੋਈ ਸ਼ਰਾਰਤੀ ਅਨਸਰ ਨੇ ਬੇਅਦਬੀ ਕੀਤੀ ਹੈ।
ਦੁੱਧ ਲੈਣ ਜਾ ਰਿਹਾ ਸੀ, ਸਵੇਰ ਦਾ ਟਾਈਮ ਸੀਗਾ, ਸਵਾ ਕੁ ਅੱਠ ਦਾ ਟਾਈਮ ਸੀਗਾ ਜੀ। ਮੈਂ ਜਦੋਂ ਵਾਪਸ ਆਇਆ ਨਾ ਤਾਂ ਮੈਂ ਵੇਖਿਆ ਗੁਟਕਾ ਸਾਹਿਬ ਉੱਥੇ ਨਾਲੀ ਦੇ ਵਿੱਚ ਪਿਆ ਸੀ।
ਇਹ ਜਿਹੜੀ ਘਟਨਾ ਇਹ ਬਹੁਤ ਹੀ ਮੰਦਭਾਗੀ ਆ, ਇਹ ਦੋਵਾਂ ਫਿਰਕਿਆਂ 'ਚ ਪਾੜ ਪਾਉਣ ਵਾਲੀ ਗੱਲ ਆ। ਇਹ
ਭਾਈਚਾਰਿਆਂ 'ਚ ਆਪਸ 'ਚ ਫੂਟ ਪਵੇ, ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ।
ਤੇ ਨਾਲੀ 'ਚ ਵੇਖ ਕੇ ਤੇ ਮੈਂ ਕਿਹਾ ਵੀ ਇਹ ਤਾਂ ਗੁਟਕਾ ਸਾਹਿਬ ਹੈ।
ਇੱਕ ਮੰਦਭਾਗੀ ਘਟਨਾ ਹੋਈ ਹੈ ਤੇ ਸਾਡੇ ਤੁਰੰਤ ਚੌਂਕੀ ਇੰਚਾਰਜ, ਐਸਐਚਓ, ਡੀਐਸਪੀ ਸਾਹਿਬ ਵੀ ਆਏ ਨੇ। ਅਸੀਂ ਤਾਂ ਤੁਰੰਤ ਦੀ ਐਫ ਆਈ ਆਰ ਪਰਚਾ ਦਰਜ ਕਰ ਦਿੱਤਾ ਹੈਗਾ।
ਸਵਾਰ ਕੇ ਦੇਖਿਆ ਸੀ ਵੀ ਹੈ ਤਾਂ ਗੁਟਕਾ ਸਾਹਿਬ ਹੀ।
ਤੇ ਅਲੱਗ-ਅਲੱਗ ਟੀਮਾਂ ਲਾਈਆਂ ਹੋਈਆਂ ਨੇ।
ਬਾਅਦ 'ਚ ਵੇਖਿਆ ਉਹ ਅੰਗ ਪਾੜ ਪਾੜ ਕੇ ਨਾਲੀ ਦੇ ਵਿੱਚ ਵੀ ਸਿੱਟੇ ਪਏ ਸੀ ਜੀ ਕਾਫੀ।
ਪਿਛਲੀ ਜਿਹੜੀ ਹੋਈ ਸੀ, ਉਹ ਮੇਰੇ ਖਿਆਲ ਦੋ ਹਜ਼ਾਰ ਤੇਈ 'ਚ ਹੋਈ ਸੀ, ਦੋ ਹਜ਼ਾਰ ਤੇਈ ਦੇ ਸ਼ੁਰੂਆਤ 'ਚ ਹੋਈ ਸੀ। ਕਿ ਟੀਮਾਂ ਲਗਾਤੀਆਂ ਹੈਗੀਆਂ ਤੇ ਆਸ ਹੈਗੀ ਛੇਤੀ ਛੇਤੀ ਇਸ ਕੇਸ ਨੂੰ ਵੀ ਅਸੀਂ ਕਰੈਕ ਕਰ ਲਾਂਗੇ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ। ਉਹ ਨਾ ਜੀ ਮੈਂ ਦੁੱਧ ਲੈਣ ਜਾ ਰਿਹਾ ਸੀ, ਸਵੇਰ ਦਾ ਟਾਈਮ ਸੀਗਾ, ਸਵਾ ਕੁ ਅੱਠ ਦਾ ਟਾਈਮ ਸੀਗਾ ਜੀ। ਮੈਂ ਜਦੋਂ ਵਾਪਸ ਆਇਆ ਨਾ ਤਾਂ ਮੈਂ ਵੇਖਿਆ ਗੁਟਕਾ ਸਾਹਿਬ ਉੱਥੇ ਨਾਲੀ ਦੇ ਵਿੱਚ ਪਿਆ ਸੀਗਾ। ਤੇ ਨਾਲੀ 'ਚ ਵੇਖ ਕੇ ਤੇ ਮੈਂ ਕਿਹਾ ਵੀ ਇਹ ਤਾਂ ਗੁਟਕਾ ਸਾਹਿਬ ਹੈ। ਇੱਕ ਬੰਦਾ ਉੱਧਰੋਂ ਹੋਰ ਆ ਗਿਆ, ਅਸੀਂ ਫਿਰ ਸਵਾਰ ਕੇ ਦੇਖਿਆ ਅਸੀਂ ਵੀ ਹੈ ਤਾਂ ਗੁਟਕਾ ਸਾਹਿਬ ਹੀ। ਫਿਰ ਅਸੀਂ ਚੱਕਿਆ, ਉਦੋਂ ਬਾਅਦ 'ਚ ਵੇਖਿਆ ਉਹ ਅੰਗ ਪਾੜ ਪਾੜ ਕੇ ਨਾਲੀ ਦੇ ਵਿੱਚ ਵੀ ਸਿੱਟੇ ਪਏ ਸੀ ਜੀ ਕਾਫੀ। ਫਿਰ ਅਸੀਂ ਨਾਲੀ ਦੇ ਵਿੱਚੋਂ ਸਾਰੇ ਚੱਕੇ, ਉਹ ਚੱਕ ਕੇ ਫਿਰ ਅਸੀਂ ਘਰੇ ਲਿਆਏ। ਫਿਰ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ। ਹੁਣ ਆਪੇ ਪੁਲਿਸ ਜੋ ਫੈਸਲਾ ਕਰੇਗੀ।
ਗੁਰਮੀਤ ਸਿੰਘ ਗੋਲੇਵਾਲਾ, ਸਿੰਘ ਮੀਤ ਪ੍ਰਧਾਨ ਪੰਜਾਬੀ ਕਵੀ ਕਾਦੀਆਂ। ਅਸੀਂ ਅੱਜ ਜਦੋਂ ਸਵੇਰ ਪਤਾ ਲੱਗਾ ਵੀ ਪਿੰਡ ਗੋਲੇ ਵਾਲੇ ਦੇ ਘਣੀਆਂ ਪੱਤੀ ਦੇ ਵਿੱਚ ਉਸੇ ਗਲੀ ਤੇ ਹੀ ਦੁਬਾਰਾ ਫੇਰ ਗੁਟਕਾ ਸਾਹਿਬ ਦੀ ਕੋਈ ਸ਼ਰਾਰਤੀ ਅਨਸਰ ਨੇ ਬੇਅਦਬੀ ਕੀਤੀ ਹੈ। ਤਾਂ ਜਦੋਂ ਮਤਲਬ ਵੀ ਕੋਈ ਬੰਦੇ ਇੱਥੋਂ ਮੁੰਡੇ ਲੰਘੇ ਆ, ਉਹਨਾਂ ਨੇ ਜੋ ਦੇਖਿਆ ਵੀ ਇਹ ਸ੍ਰੀ ਗੁਟਕਾ ਸਾਹਿਬ ਦੇ ਅੰਕ ਗਲ ਨਾਲ ਜੋ ਸਿੱਟੇ ਪਏ, ਉਹਨਾਂ ਨੇ ਚੱਕ ਕੇ ਤੇ ਇੱਥੇ ਬਾਹਰ ਰੱਖਤੇ ਆ। ਤੇ ਜਦੋਂ ਕਿਸੇ ਹੋਰ ਬੰਦੇ ਨੂੰ ਪਤਾ ਲੱਗਾ ਤੇ ਇੱਥੇ ਇਕੱਠ ਮਾਰ ਕੇ ਪ੍ਰਸ਼ਾਸਨ ਤਾਈਂ ਵੀ ਗੱਲ ਪਹੁੰਚਾਈ ਆ ਕਿ ਜਿਹੜੀ ਘਟਨਾ ਇਹ ਬਹੁਤ ਹੀ ਮੰਦਭਾਗੀ ਆ, ਜਾਂ ਕਹਿ ਲਓ ਵੀ ਇਹ ਦੋਵਾਂ ਫਿਰਕਿਆਂ 'ਚ ਪਾੜ ਪਾਉਣ ਵਾਲੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾਗਾ। ਸਾਡੀ ਤਾਂ ਇਹੋ ਮੰਗ ਆ ਨਗਰ ਨਿਵਾਸੀਆਂ ਦੀ ਵੀ ਦੁਬਾਰਾ ਇਹ ਕਿਹੜੇ ਬੰਦੇ ਨੇ ਇੰਨੀ ਜੁਰਤ ਕੀਤੀ ਆ ਵੀ ਇੱਥੇ ਸ਼ਰਾਰਤ ਕਰਨ ਦੀ, ਉਹ ਦੋਸ਼ੀ ਲੱਭ ਕੇ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਸਜ਼ਾ ਦਵਾਵੇ।
ਇਹਦਾ ਜੀ ਸਾਨੂੰ ਸਵੇਰੇ ਜਦੋਂ ਪਤਾ ਲੱਗਾ ਕਿ ਇੱਦਾਂ ਦਾ ਜੀ ਇੱਕ ਮੰਦਭਾਗੀ ਘਟਨਾ ਹੋਈ ਹੈ ਤੇ ਸਾਡੇ ਤੁਰੰਤ ਚੌਂਕੀ ਇੰਚਾਰਜ, ਐਸਐਚਓ, ਡੀਐਸਪੀ ਸਾਹਿਬ ਵੀ ਆਏ ਨੇ। ਮੈਮ ਨੇ ਫਿਰ ਮੇਰੀ ਵੀ ਡਿਊਟੀ ਲਾਈ ਹੈ, ਡੀਐਸਪੀ ਹੈੱਡਕੁਆਟਰ ਵੀ ਆਏ ਨੇ ਇੱਥੇ, ਸੀਆਈ ਇੰਚਾਰਜ ਵੀ ਆਏ ਨੇ। ਤੋ ਅਸੀਂ ਇੱਕ ਤਾਂ ਤੁਰੰਤ ਦੀ ਐਫ ਆਈ ਆਰ ਪਰਚਾ ਦਰਜ ਕਰ ਦਿੱਤਾ ਹੈਗਾ ਤੇਰਾਂ ਜਿੰਨਾ ਬੰਦਿਆਂ ਨੇ ਦੇਖਿਆ ਗੁਰਮੇਲ ਸਿੰਘ ਹੋਰਾਂ ਦੇ ਬਿਆਨ ਤੇ ਨਾਮਲੂਮ ਵਿਅਕਤੀਆਂ ਦੇ ਅਗੇਂਸਟ, ਤੇ ਉਹਦੀ ਹੁਣ ਤਫਤੀਸ਼ 'ਚ ਅਸੀਂ ਮਸਰੂਫ ਹਾਂ ਤੇ ਅਲੱਗ-ਅਲੱਗ ਟੀਮਾਂ ਲਾਈਆਂ ਹੋਈਆਂ ਨੇ ਤਾਂ ਜੋ ਇਹ ਜਿਹੜਾ ਕੇਸ ਹੈ ਛੇਤੀ ਤੋਂ ਛੇਤੀ ਆਪਾਂ ਕਰੈਕ ਕਰਕੇ ਤੇ ਜਿਹੜੇ ਇਸ ਕੇਸ ਦੇ ਦੋਸ਼ੀ ਹੈ ਇਹਨਾਂ ਨੂੰ ਆਪਾਂ ਸਜ਼ਾ ਦਵਾ ਸਕੀਏ। ਇਹਦੇ ਨਾਲ ਅਸੀਂ ਪਿੰਡ ਵਾਲਿਆਂ ਨਾਲ ਵੀ ਸ- ਤਾਲਮੇਲ ਬਿਠਾ ਕੇ ਰੱਖਿਆ ਹੋਇਆ ਤੇ ਇਹਨਾਂ ਦੇ ਸਹਿਯੋਗ ਦੀ ਜਿਹਨੂੰ ਕੀ ਕਹਿੰਦੇ ਮੰਗ ਵੀ ਕੀਤੀ ਹੈ, ਇਹਨਾਂ ਨੇ ਪੂਰਾ ਦਿੱਤਾ ਵੀ ਹੈਗਾ। ਸਾਡੇ ਨਾਲ ਆਪਦੇ ਬੰਦੇ ਲਗਾਤੇ ਆ ਤਾਂ ਜੋ ਪਿੰਡ 'ਚ ਕਈ ਕਈ ਵਾਰੀ ਕੈਮਰੇ ਚੈੱਕ ਕਰਨੇ ਹੁੰਦੇ ਆ ਤਾਂ ਇਹਨਾਂ ਨੇ ਆਪਣੇ ਬੰਦੇ ਸਾਨੂੰ ਦੇ ਦਿੱਤੇ ਹੈਗੇ, ਸਾਡੀਆਂ ਟੀਮਾਂ ਦੇ ਨਾਲ ਉਹ ਲਾਤੇ ਆ, ਥਾਂ ਥਾਂ ਜਾ ਕੇ ਸਾਡੀ ਅੱਗੇ ਅੱਗੇ ਲੱਗ ਕੇ ਮਦਦ ਕਰ ਰਹੇ ਆ। ਜਿੱਦਾਂ ਪ੍ਰਧਾਨ ਜੀ ਹੋਰਾਂ ਨੇ ਬੇਨਤੀ ਕੀਤੀ ਹੈ ਪਿੰਡ ਨਗਰ ਨਿਵਾਸੀਆਂ ਨੂੰ, ਅਸੀਂ ਵੀ ਬੇਨਤੀ ਕਰਦੇ ਹੈਗੇ ਹਾਂ ਕਿ ਇਹ ਜਿਹੜਾ ਬੰਦੇ ਦੋਸ਼ੀ ਹੈ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਲਾਂਗੇ ਤੇ ਆਪਾਂ ਜਿਹੜੇ ਹੈਗੇ ਆ ਕਿ ਸ਼ਾਂਤੀ ਬਣਾ ਕੇ ਰੱਖੀਏ। ਕਿਸੇ ਸ਼ਰਾਰਤੀ ਬੰਦੇ ਦਾ ਕੰਮ ਹੈਗਾ ਤੇ ਉਹ ਚਾਹੁੰਦਾ ਹੈ ਕਿ ਆਪਣਾ ਮਾਹੌਲ ਖਰਾਬ ਹੋਵੇ, ਜੋ ਸ਼ਾਂਤੀ ਭੰਗ ਹੋਵੇ, ਭਾਈ ਭਾਈਚਾਰਿਆਂ 'ਚ ਆਪਸ 'ਚ ਫੋਟ ਪਵੇ, ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ। ਇਹੀ ਆਪਾਂ ਨੂੰ ਹੁਣੇ ਪ੍ਰਧਾਨ ਜੀ ਨੇ ਵੀ ਆਖਿਆ, ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਸ ਕੇਸ 'ਤੇ ਕੰਮ ਕਰ ਰਹੇ ਹਾਂ ਤੇ ਛੇਤੀ ਬੰਦੇ ਫੜ ਵੀ ਲਾਂਗੇ। ਪਿਛਲੀ ਜਿਹੜੀ ਹੋਈ ਸੀ ਮੇਰੇ ਖਿਆਲ ਦੋ ਹਜ਼ਾਰ ਤੇਈ 'ਚ ਹੋਈ ਸੀ, ਦੋ ਹਜ਼ਾਰ ਤੇਈ ਦੇ ਸ਼ੁਰੂਆਤ 'ਚ ਹੋਈ ਸੀ। ਇਹ ਤਾਂ ਹੁਣ ਬੰਦਾ ਫੜਨ ਦੇ ਪਤਾ ਲੱਗੂਗਾ ਨਾ ਜੀ ਕਿ ਕਈ ਵਾਰੀ ਅਕਸਮਾਤ ਵੀ ਉਹ ਚੀਜ਼ਾਂ ਹੁੰਦੀਆਂ ਕਿ ਉੱਥੇ ਹੀ ਆ ਜੇ, ਉਹੀ ਚੀਜ਼ ਆ ਜੇ ਇਹ। ਪਰ ਅਸੀਂ ਫਿਰ ਜਿੱਦਾਂ ਪਹਿਲਾਂ ਵੀ ਤੁਹਾਨੂੰ ਤੁਸੀਂ ਇੱਥੇ ਹੀ ਸੀ ਕਿ ਅਸੀਂ ਬੜੀ ਛੇਤੀ ਉਹ ਕੇਸ ਕਰੈਕ ਕਰ ਲਿਆ ਸੀ। ਸੋ ਹੁਣ ਵੀ ਅਸੀਂ ਇਹ ਬਹੁਤ ਹੀ ਜਾਣੀ ਕਿ ਟੀਮਾਂ ਲਗਾਤੀਆਂ ਹੈਗੀਆਂ ਤੇ ਆਸ ਹੈਗੀ ਛੇਤੀ ਛੇਤੀ ਇਸ ਕੇਸ ਨੂੰ ਵੀ ਅਸੀਂ ਕਰੈਕ ਕਰ ਲਾਂਗੇ।